ਘੜੇ ਦੇ ਵਿੱਚ ਇਹ ਜੋ ਨੁਸਖਾ ਫਾਰਮੂਲਾ ਬਣਾ ਰੱਖਿਆ ਹੈ, ਜੋੜਾਂ ਦੇ ਦਰਦਾਂ ਦਾ ਜਾਨੀ ਦੁਸ਼ਮਣ ਹੈ। ਸਮਝਾਂਗੇ ਕਿ ਇਸ ਨੁਸਖੇ ਤੋਂ, ਫਾਰਮੂਲੇ ਤੋਂ ਬਣੀ ਇਹ ਗੋਲੀ ਕੀ ਕਰੇਗੀ।
ਤੁਹਾਡੇ ਸਰੀਰ ਦੇ ਜਿੰਨੇ ਵੀ ਮਤਲਬ ਦਰਦ ਆ ਸਰੀਰ ਦੇ, ਸਾਰੇ ਚੂਸ ਕੇ ਖਤਮ ਕਰ ਦੂਗੀ, ਹੱਡੀਆਂ ਜਮਾਂ ਠੀਕ ਕਰ ਦੂ, ਮਜ਼ਬੂਤ ਕਰ ਦੂ, ਬਿਲਕੁਲ ਸਾਰੇ ਤਰ੍ਹਾਂ ਦਰਦ ਬੰਦ ਕਰ ਦੂ।
ਠੀਕ ਹੈ, ਮਤਲਬ ਤੁਸੀਂ ਗੋਲੀ ਚੂਸੋਗੇ ਤੇ ਫਿਰ ਇਸ ਗੋਲੀ ਨੇ ਦਰਦ ਚੂਸ ਲੈਣੇ ਨੇ।
ਹਾਂ, ਬਸ ਉਹਨੂੰ ਆ ਮੂੰਹ ਤੇ ਆ ਜੀਭ ਤੇ ਰੱਖੋ ਜੀ ਐਂ, ਬਸ ਚੂਸ ਲਓ ਉਹਨੂੰ,
ਆ ਇਹਨੂੰ ਸਵਸਥ ਬੰਦਾ ਖਾ ਸਕਦਾ, ਸਿਹਤਮੰਦ, ਉਹਨੂੰ ਕੀ ਫਾਇਦੇ ਹੋਣਗੇ ਜੇ ਸਿਹਤਮੰਦ?
ਜਿਹੜਾ ਮਰਜੀ ਜਿਹੜਾ ਮਰਜੀ। ਸਾਰੇ ਫਾਇਦੇ ਨੂੰ ਖਾਧਾ ਪੀਤਾ ਹਜਮ ਹੋਊਗਾ, ਪਾਚਨ ਕਿਰਿਆ ਸਹੀ ਕਰੂਗੀ ਇਹ, ਗੈਸ ਤੇਜ਼ਾਬ ਨਹੀਂ ਬਣਨ ਦੇਊਗੀ, ਸਾਰੇ ਕੰਮ ਕਰੂਗੀ ਇਹ।
ਠੀਕ ਹੈ। ਹੂੰ ਹੂੰ ਇਹ ਸਵਾਦ ਵੀ ਬੜੀ ਹੈ ਜੀ, ਮੈਨੂੰ ਤਾਂ ਲੱਗਿਆ ਕਿਤੇ ਕੌੜੀ ਹੋਊਗੀ।
ਹਾਂ, ਸਵਾਦ ਬਹੁਤ ਸਹੀ। ਨਹੀਂ ਨਹੀਂ ਕੌੜੀ। ਜਿੰਨਾ ਵੀ ਮਰਜ਼ੀ ਪੁਰਾਣਾ ਦਰਦ ਆ, ਗਠੀਆ ਵਾ, ਜੋੜਾਂ ਦਾ ਦਰਦ ਆ, ਵਾ ਵਾ, ਜਿਹੜੀ ਵੀ ਮਰਜ਼ੀ ਆ, ਕੋਲੇਸਟ੍ਰੋਲ, ਖੂਨ ਗਾੜਾ ਵਾ, ਉਹਦੇ ਤੇ ਵੀ ਇਹ ਕੰਮ ਕਰਦੇ ਆ।
ਹੂੰ ਠੀਕ ਹੈ। ਤੁਸੀਂ ਕਾਰਨ ਕੀ ਮੰਨਦੇ ਹੋ ਜਿਹੜੇ ਦਰਦ ਬੰਦੇ ਦੇ ਸਰੀਰ 'ਚ, ਬੰਦੇ ਦੀਆਂ ਹੱਡੀਆਂ 'ਚ ਕਿਉਂ ਘਰ ਕਰ ਲੈਂਦੇ ਨੇ ਜੀ?
ਮੇਨ ਹੁੰਦਾ ਵੀ ਜਦੋਂ ਸਾਨੂੰ ਕੋਈ ਦਰਦ ਹੁੰਦਾ, ਪੇਨ ਕਿਲਰ ਲੈਣੀ ਸ਼ੁਰੂ ਕਰਦੇ ਆ, ਉਸ ਤੋਂ ਬਚਿਆ ਜਾਵੇ ਤਾਂ ਵਧੀਆ ਵਾ।
ਠੀਕ ਹੈ। ਪੇਨ ਕਿਲਰ ਤੋਂ ਜੀ?
ਹਾਂ, ਪੇਨ ਕਿਲਰ ਤੋਂ ਉਹ ਸਾਨੂੰ
ਜੀ ਉਹ ਤਾਂ ਉਹ ਤਾਂ ਦਰਦ ਖਤਮ ਕਰ ਦਿੰਦੀ ਜੀ ਸਗੋਂ
ਦਰਦ ਤਾਂ ਖਤਮ ਕਰਦੀ, ਪਰ ਉਹ ਸਾਨੂੰ ਨੁਕਸਾਨ ਬਹੁਤ ਜ਼ਿਆਦਾ ਅੱਗੇ ਕਰਦੀ ਆ ਉਹ।
Pain killer.
ਹਾਂ, ਪੇਨ ਕਿਲਰ ਨੁਕਸਾਨ, ਉਹਦੇ ਨਾਲ ਕੰਮ ਵੱਧਦਾ ਹੀ ਆ, ਘਟਦਾ ਨਹੀਂ ਗਾ।
ਤੁਹਾਡੇ ਕੋਲ ਚਿਕਨਗੁਨੀਏ ਦਾ ਹੱਡਾਂ 'ਚੋਂ ਜਿਹੜਾ ਦਰਦ ਮਤਲਬ ਵਿੱਚ ਵੜ ਜਾਂਦਾ, ਉਹਦਾ ਨੁਸਖਾ ਫਾਰਮੂਲਾ ਹੈ ਜੀ ਕੋਈ
ਹਾਂਜੀ ਹਾਂਜੀ, ਆਪਣਾ ਇੱਕ ਹਫ਼ਤੇ 'ਚ ਆਪਾਂ ਰਿਜ਼ਲਟ ਦੇ ਦਿਆਂਗੇ ਗੋਡਿਆਂ ਦੇ, ਇੱਕ ਹਫ਼ਤੇ, ਇੱਕ ਹਾਂ ਇੱਕ ਹਫ਼ਤੇ 'ਚ ਰਿਜ਼ਲਟ ਦੇ ਦਿਆਂਗੇ।
ਗੋਡਿਆਂ ਤੇ?
ਪੰਦਰਾਂ ਦਿਨਾਂ 'ਚ ਬਹੁਤ ਵਧੀਆ ਬੰਦੇ ਨੂੰ ਰਿਲੀਫ ਮਿਲ ਜਾਂਦੀ ਹੈ ਮਰੀਜ਼ ਨੂੰ।
ਤੁਸੀਂ ਤਾਂ ਇਹ ਵੀ ਦੱਸ ਰਹੇ ਸੀ ਵੀ ਜਿਹੜੀ ਇਹ ਗੋਲੀ ਨਾ ਸਿਰਫ ਉਹ ਜੋੜਾਂ ਦੇ ਦਰਦਾਂ ਵਾਸਤੇ, ਸਗੋਂ ਪੇਟ ਨੂੰ ਜਿਵੇਂ ਫਰਸ਼ ਤੇ ਪੋਚਾ ਲਾ ਦਿੰਦੇ ਆ, ਸਾਫ਼ ਕਰ ਦੂਗੀ ਸਾਰੀ ਗੰਦਗੀ ਜੀ।
ਪੇਟ ਦੀ ਇਹ ਬਹੁਤ ਵਧੀਆ ਸਫਾਈ ਕਰਦੀ ਹੈ, ਜਿਵੇਂ ਪੇਟ ਤੇ ਕਿਸੇ ਦਰਦ ਬੰਨਾ ਬੰਨਾ ਰਹਿਣਾ, ਪੇਟ 'ਚ ਪਾਣੀ ਭਰ ਜਾਣਾ ਵਾ, ਜੇ ਪੇਟ 'ਚ ਪਾਣੀ ਭਰ ਜਾਂਦਾ ਜੀ, ਆਮ ਬਹੁਤ ਹੁੰਦਾ ਕੜ, ਹਾਂ ਨਹੀਂ ਕਿਡਨੀ ਨਹੀਂ, ਵੈਸੇ ਪੇਟ 'ਚ ਪਾਣੀ ਭਰਦਾ, ਜਲੋਦਰ ਵਾ ਵੀ ਅਸੀਂ ਨੂੰ ਕਹਿ ਦਿੰਦੇ ਆ, ਉਸ ਤਰ੍ਹਾਂ ਪਾਣੀ ਭਰ ਜਾਂਦਾ, ਉਹਨੂੰ ਵੀ ਇਹ ਠੀਕ ਕਰਦੀ ਬਿਲਕੁਲ।
ਹਾਂਜੀ। ਪਾਣੀ ਮਤਲਬ ਜੀ ਜਦੋਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ? ਅੱਛਾ ਜੀ। ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡਾ ਇੱਥੇ ਦਰਦ ਹੋ ਰਿਹਾ ਹੈ ਇਹ ਹਾਰਟ ਕਰਕੇ ਹੋ ਰਿਹਾ, ਹਾਰਟ ਦੀ ਬਲੋਕਿੰਗ ਕਰਕੇ ਹੋ ਰਿਹਾ ਹੈ ਜਾਂ ਗੈਸ ਤੇਜ਼ਾਬ ਕਰਕੇ ਹੋ ਰਿਹਾ, ਸਾਨੂੰ ਕਿਵੇਂ ਪਤਾ ਲੱਗੇ ਜੀ?
ਹਾਂਜੀ ਹਾਂਜੀ, ਅਸੀਂ ਉਹ ਮਰੀਜ਼ ਨੂੰ ਦੱਸ ਦਿਆਂਗੇ ਆਈ ਨੂੰ ਜੀ, ਜਦੋਂ ਤੁਹਾਡਾ ਮਰੀਜ਼ ਗੱਲ ਕਰੂਗਾ, ਨਬਜ਼ ਦੇਖਾਂਗੇ, ਸਾਰਾ ਦੱਸ ਦਿਆਂਗੇ ਵੀ ਕਿਸ ਚੀਜ਼ ਦਾ ਵਾ।
ਨਬਜ਼ ਫੜ ਕੇ।
ਹਾਂ, ਨਬਜ਼ ਫੜ ਕੇ ਆਪਾਂ ਦੱਸ।
ਮੈਂ ਤਾਂ ਇੱਥੇ ਦੇਖ ਰਿਹਾ ਸੀ ਜਿਹੜੀ ਇੱਕ ਦਿਨ ਤੁਹਾਡੇ ਕੋਲ ਬੈਠੇ ਸੀ ਜਦੋਂ ਤੁਸੀਂ ਉਹ ਲੇਡੀਜ਼ ਨੂੰ ਦੇਖ ਕੇ ਦੱਸਤਾ ਵੀ ਤੈਨੂੰ ਆਹ ਪ੍ਰੋਬਲਮ ਹੈ, ਹਜੇ ਤਾਂ ਨਬਜ਼ ਵੀ ਦਿਖਾਈ ਨਹੀਂ ਸੀ ਜੀ ਉਹਨੇ।
ਹਾਂਜੀ ਹਾਂਜੀ, ਉਹ ਫੇਸ ਵੇਖ ਕੇ, ਅੱਖਾਂ ਵੇਖ ਕੇ ਦੱਸ ਦਿੰਦੇ ਹਾਂ ਜੀ।
ਅੱਖਾਂ ਵਿੱਚ ਕਿਵੇਂ, ਕਿਹੜੇ ਕਿਹੜੇ ਬਿਮਾਰੀਆਂ ਦਾ ਅੱਖਾਂ ਦੇਖ ਕੇ ਪਤਾ ਲੱਗ ਜਾਂਦਾ ਜੀ?
ਹਾਂ, ਅੱਖਾਂ ਵੇਖ ਕੇ ਵੀ ਦੱਸ ਦਿੰਦੇ ਹਾਂ। ਪਰ ਤਕਰੀਬਨ ਜੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਦਾ ਪਤਾ ਲੱਗ ਜਾਂਦਾ, ਜਿਵੇਂ ਬੱਚੇ ਦੀਆਂ ਰਸੌਲੀਆਂ ਹੁੰਦੀਆਂ ਵਾ, ਕੋਈ ਵੀ ਪੇਟ ਦੀ ਬਿਮਾਰੀ ਦਾ ਅੱਖਾਂ ਤੋਂ ਪਤਾ ਲੱਗ ਜਾਂਦਾ ਵਾ।
ਠੀਕ ਹੈ। ਕਹਿੰਦੇ ਨੇ ਜੀ ਬੇਬੇ ਦੇ ਗੋਡੇ ਤੇ ਬਾਪੂ ਦੇ ਮੋਢੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਨੇ, ਤੇ ਉਹ ਤੰਗੀ ਦੂਰ ਕਰੂ, ਤੰਗੀ ਚੱਕੂ।
ਹਾਂ, ਇਹ ਤੰਗੀ ਬਿਲਕੁਲ ਗੋਡਿਆਂ ਦੀ ਚੱਕ ਦੂ, ਗੋਡਿਆਂ ਦਾ ਬਿਲਕੁਲ ਪੂਰੀ ਰਿਲੀਫ ਮਿਲਣ ਲੱਗ ਜੂਗੀ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਗੋਡਿਆਂ ਨਾਲ ਦੱਸੂਗਾ ਜੀ ਮੈਂ ਵੀ ਠੀਕ ਆ।
ਘੜੇ ਦੇ ਵਿੱਚ ਇਹ ਜੋ ਨੁਸਖਾ ਫਾਰਮੂਲਾ vaid ਕਮਲਜੀਤ ਸਿੰਘ ਤੂਰ ਹੋਰਾਂ ਨੇ ਬਣਾ ਰੱਖਿਆ ਹੈ, ਬੜਾ ਹੀ ਜ਼ਬਰਦਸਤ ਹੈ, ਬੜਾ ਹੀ ਅਸੀਂ ਕਹਿ ਲਈਏ ਕਿ ਜੋੜਾਂ ਦੇ ਦਰਦਾਂ ਦਾ ਜਾਨੀ ਦੁਸ਼ਮਣ ਹੈ। ਸਮਝਾਂਗੇ ਨੁਸਖਾ ਕੀ ਹੈ, ਸਮਝਾਂਗੇ ਕਿਸ ਤਰੀਕੇ ਨਾਲ ਬਣਦਾ ਹੈ, ਸਮਝਾਂਗੇ ਕਿ ਇਸ ਨੁਸਖੇ ਤੋਂ, ਫਾਰਮੂਲੇ ਤੋਂ ਬਣੀ ਇਹ ਗੋਲੀ ਕੀ ਕਰੇਗੀ। ਮਤਲਬ ਇੱਕ ਗੋਲੀ ਅਸੀਂ ਕਹਿ ਲਈਏ ਕਿ ਦਰਦਾਂ ਦੀ ਜਾਨੀ ਦੁਸ਼ਮਣ ਸਾਬਿਤ ਹੋ ਸਕਦੀ ਹੈ। ਗੱਲਬਾਤ ਕਰ ਲੈਂਦੇ ਹਾਂ। vaid ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਟੀਮ ਦਾ ਤੁਹਾਡਾ ਧੰਨਵਾਦ ਆਪਣੇ ਗ੍ਰਹਿ ਵਿਖੇ ਪਹੁੰਚਣ ਤੇ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਅੱਛਾ vaid ਜੀ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਇਹ ਜਿਹੜੀ ਚੀਜ਼ ਤੁਸੀਂ ਬਣਾ ਰੱਖੀ ਹੈ, ਇਹ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਸੀਂ ਇਹਨੂੰ ਅਮਲ ਦੇ ਵਿੱਚ ਲੈ ਕੇ ਆਉਂਦੇ ਹੋ, ਇਹ ਹੈ ਕੀ ਚੀਜ਼ ਜੀ?
ਹਾਂਜੀ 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 ਇਹ ਜੜੀ ਬੂਟੀਆਂ ਜੀ ਬਿਆਲੀ ਤਰ੍ਹਾਂ ਦੀਆਂ ਹੁੰਦੀਆਂ, ਵਿੱਚ ਤੁੰਮੇ ਵੀ ਪੈਂਦੇ ਆ, ਬਾਕੀ ਜਿਵੇਂ ਹੋਰ ਬਹੁਤ ਜ਼ਿਆਦਾ, ਜਿਵੇਂ ਐਟਸੈਟ ਦੀ ਜੜ ਪੈਂਦੀ ਆ ਇਹਦੇ ਵਿੱਚ, ਕਾਫੀ ਤਰ੍ਹਾਂ ਦੀ ਬਿਆਲੀ ਤਰ੍ਹਾਂ ਦੀਆਂ ਜੜੀ ਬੂਟੀਆਂ ਹੁੰਦੀਆਂ, ਬੜੀਆਂ ਜੜ੍ਹਾਂ ਹੀ ਹੁੰਦੀਆਂ ਜੀ।
ਜੀ ਠੀਕ ਹੈ। ਬਿਆਲੀ ਤਰਤਾਲੀ ਤਰ੍ਹਾਂ ਦੀ ਜੜੀ ਬੂਟੀਆਂ ਜੀ।
ਹਾਂ, ਬਿਆਲੀ ਤਰ੍ਹਾਂ ਦੇ ਜੜੀ ਬੂਟੀਆਂ ਦੇ ਵਿੱਚ ਹੁੰਦੀਆਂ ਜੀ।
ਹੂੰ ਹੂੰ
ਇਹਨੂੰ ਅਸੀਂ ਵਿੱਚ ਜਿਵੇਂ ਤੁੰਮੇ ਵਿੱਚ ਪਾ ਕੇ, ਹੋਰ ਵਿੱਚ ਇਹਦੇ ਜੜੀ ਬੂਟੀ ਦੇ ਕਾਫੀ ਰਸ ਪੈਂਦੇ ਆ, ਰਸ ਪਾ ਕੇ ਇਹਨਾਂ ਨੂੰ ਵਿੱਚ ਪਾਈ ਰੱਖਦੇ ਦੋ ਤਿੰਨ ਮਹੀਨੇ, ਦੋ ਤਿੰਨ ਮਹੀਨੇ ਰੱਖਣਾ ਪੈਂਦਾ ਜੀ ਇਹਨੂੰ।
ਕਿੰਨੇ ਜੀ? ਦੋ ਤਿੰਨ ਮਹੀਨੇ?
ਹਾਂ, ਦੋ ਤਿੰਨ ਮਹੀਨੇ ਰੱਖਣਾ ਪੈਂਦਾ। ਜਿਵੇਂ ਹੁਣ ਇਹ ਆ ਪਈ ਵੀ ਆ, ਤਕਰੀਬਨ ਇਹ ਦੋ ਕੁ ਮਹੀਨੇ ਦੇ, ਡੇਢ ਕੁ ਮਹੀਨੇ ਦੇ ਹੋਊ ਤਕਰੀਬਨ ਪਈ ਜੀ।
ਠੀਕ ਹੈ।
ਤੇ ਮੁੜ ਕੇ ਇਹਦੀ ਗਾਂਹ ਫਿਰ ਮੈਡੀਸਨ ਤਿਆਰ ਇਹਦੀ ਹੁੰਦੀ ਹੈ ਜੀ। ਫਿਰ ਇਹਨੂੰ ਸੁਕਾ ਕੇ ਫਿਰ ਇਹਨੂੰ ਇਸਤੇਮਾਲ ਕਰੀਦਾ, ਗਾਂਹ ਗੋਲੀਆਂ ਟੇਬਲੇਟ ਬਣਦੀ ਇਹਦੀ, ਫਿਰ ਤਿਆਰ ਹੁੰਦੀ ਹੈ ਜੀ ਇਹ।
ਓਕੇ ਓਕੇ। ਅੱਛਾ vaid ਜੀ, ਅਸੀਂ ਸਮਝਾਂਗੇ ਨੁਸਖਾ ਫਾਰਮੂਲਾ ਕਿਵੇਂ ਤਿਆਰ ਕਰਨਾ ਹੈ ਔਰ ਜੜਾਂ ਬਹੁਤ ਸਾਰੀਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ ਔਰ ਜੜਾਂ ਜਿਹੜੀਆਂ ਦਰਦਾਂ ਦੀਆਂ ਜੜਾਂ ਵੀ ਹਿਲਾ ਦੇਣਗੀਆਂ। ਅੱਛਾ vaid ਜੀ, ਇੱਕ ਗੱਲ ਬੜਾ ਅਹਿਮ ਚੀਜ਼ ਹੈਗੀ ਹੈ, ਇਸ ਵੇਲੇ ਜਿਹੜੇ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ, ਮਰੀਜ਼ ਹੈਗੇ ਨੇ, ਜਿਹੜੇ ਸਾਡੇ ਨਾਲ ਇਹ ਫੋਨ ਤੇ ਰਾਬਤਾ ਕਰਦੇ ਨੇ ਕਿ ਸਾਡੇ ਨਾਲ ਦਰਦ ਹੈਗਾ ਜਿਹੜਾ ਉਹ ਜੜਾਂ 'ਚ ਬੈਠ ਗਿਆ, ਸਾਡੇ ਹੱਡਾਂ 'ਚ ਬੈਠ ਗਿਆ, ਮਤਲਬ ਜੜ 'ਚ ਦਰਦ ਜਾ ਹੀ ਨਹੀਂ ਰਿਹਾ।
ਦੇਖੋ, ਜਿਹੜੀ ਇਹ ਆਪਣੀ ਜੜੀ ਬੂਟੀਆਂ ਤੋਂ ਤਿਆਰ ਕਰਦੇ ਆ, ਜਿੰਨਾ ਵੀ ਮਰਜ਼ੀ ਪੁਰਾਣਾ ਦਰਦ ਆ, ਗਠੀਆ ਵਾ, ਜੋੜਾਂ ਦਾ ਦਰਦ ਆ, ਵਾਹ ਵਾ, ਜਿਹੜੀ ਵੀ ਮਰਜ਼ੀ ਆ, ਕੋਲੇਸਟ੍ਰੋਲ, ਖੂਨ ਗਾੜਾ ਵਾ, ਉਹਦੇ ਤੇ ਵੀ ਇਹ ਕੰਮ ਕਰਦੇ ਆ ਟੇਬਲੇਟ ਆਪਣੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਗੋਲੀ ਚੂਸ ਕੇ ਲੈਣੀ ਹੁੰਦੀ ਆ, ਖਾਣਾ ਖਾਣ ਤੋਂ ਬਾਅਦ ਇਹ ਗੋਲੀ ਚੂਸ ਲਓ, ਅੱਧਾ ਘੰਟਾ ਕੁਝ ਵੀ ਨਾ ਖਾਓ।
ਮਤਲਬ ਜਿਹਨੇ ਅਸੀਂ ਇਹ ਗੱਲ ਕਹਿ ਲਈ ਵੀ ਜਿਹਨੇ ਇਹ ਗੋਲੀ ਚੂਸ ਲਈ, ਲੋ ਤੁਸੀਂ ਗੋਲੀ ਚੂਸੋਗੇ ਤੇ ਫਿਰ ਇਸ ਗੋਲੀ ਨੇ ਦਰਦ ਚੂਸ ਲੈਣੇ ਨੇ।
ਹਾਂਜੀ ਹਾਂਜੀ ਹਾਂ, ਤੁਹਾਡੇ ਸਰੀਰ ਦੇ ਜਿੰਨੇ ਵੀ ਮਤਲਬ ਦਰਦ ਆ ਸਰੀਰ ਦੇ, ਸਾਰੇ ਚੂਸ ਕੇ ਖਤਮ ਕਰ ਦੂਗੀ, ਹੱਡੀਆਂ ਜਮਾਂ ਠੀਕ ਕਰ ਦੂ, ਮਜ਼ਬੂਤ ਕਰ ਦੂ, ਬਿਲਕੁਲ ਸਾਰੇ ਤਰ੍ਹਾਂ ਦਰਦ ਬੰਦ ਕਰ ਦੂ ਜੀ ਇਹ।
ਠੀਕ ਹੈ। ਪਰ ਤੁਸੀਂ ਤਾਂ ਇਹ ਵੀ ਦੱਸ ਰਹੇ ਸੀ ਵੀ ਜਿਹੜੀ ਇਹ ਗੋਲੀ ਨਾ ਸਿਰਫ ਉਹ ਜੋੜਾਂ ਦੇ ਦਰਦਾਂ ਵਾਸਤੇ ਸਗੋਂ ਪੇਟ ਨੂੰ ਜਿਵੇਂ ਫਰਸ਼ ਤੇ ਪੋਚਾ ਲਾ ਦਿੰਦੇ ਆ, ਸਾਫ਼ ਕਰ ਦੂਗੀ ਸਾਰੀ ਗੰਦਗੀ ਜੀ।
ਹਾਂਜੀ, ਪੇਟ ਦੀ ਇਹ ਬਹੁਤ ਵਧੀਆ ਸਫਾਈ ਕਰਦੀ ਹੈ। ਜਿਵੇਂ ਪੇਟ ਤੇ ਕਿਸੇ ਦਰਦ ਬੰਨਾ ਬੰਨਾ ਰਹਿਣਾ, ਪੇਟ 'ਚ ਪਾਣੀ ਭਰ ਜਾਣਾ ਵਾ, ਜੇ ਪੇਟ 'ਚ ਪਾਣੀ ਭਰ ਜਾਂਦਾ ਜੀ, ਆਮ ਬਹੁਤ ਹੁੰਦਾ ਕੜ, ਹਾਂ ਨਹੀਂ ਕਿਡਨੀ ਵੈਸੇ ਪੇਟ 'ਚ ਪਾਣੀ ਭਰਦਾ, ਜਲੋਦਰ ਵਾ ਵੀ ਅਸੀਂ ਨੂੰ ਕਹਿ ਦਿੰਦੇ ਆ, ਉਸ ਤਰ੍ਹਾਂ ਪਾਣੀ ਭਰ ਜਾਂਦਾ, ਉਹਨੂੰ ਵੀ ਇਹ ਠੀਕ ਕਰਦੀ ਬਿਲਕੁਲ।
ਹਾਂਜੀ। ਪਾਣੀ ਮਤਲਬ ਜੀ ਜਦੋਂ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ ਜੀ। ਅੱਛਾ ਜੀ,
ਹੁਣ ਸਾਡੇ ਕੋਲ ਮਾਤਾ ਇੱਕ ਆਈ ਸੀ ਤੇ ਉਹਦੇ ਧੁੰਨੀ ਵਜਦੀ ਪਾਣੀ ਨਿਕਲਿਆ, ਇਹਨੇ ਕੱਢਿਆ ਜੀ ਮੁੜ ਕੇ, ਬਹੁਤ ਜ਼ਿਆਦਾ ਪੇਟ ਉਹਦਾ ਖਰਾਬ ਜ਼ਿਆਦਾ, ਜਦੋਂ ਫਿਰ ਉਹਦੇ ਟੇਬਲੇਟ ਦੀ ਗੋਲੀ ਚੱਲੀ, ਉਹਦੇ ਧੁੰਨੀ ਵਜਦੀ ਪਾਣੀ ਬਾਹਰ ਸਾਰਾ ਨਿਕਲਿਆ।
ਓਕੇ, ਅੱਛਾ ਜੀ,
ਤੇ ਉਹ ਮਾਤਾ ਹੈਰਾਨ ਰਹਿ ਗਈ ਮੁੜ ਕੇ, ਉਹ ਕਹਿੰਦੀ ਐ ਸਮੈਲ ਇੰਨੀ, ਮੁੜ ਕੇ ਉਹ ਪੰਜ ਚਾਰ ਦਿਨ ਨਿਕਲਿਆ, ਮੁੜ ਕੇ ਜਮਾਂ ਮਾਤਾ ਨੌ ਬਰ ਨੌ ਹੁਣ ਜੀ ਇਸ ਟਾਈਮ।
ਅੱਛਾ ਵੈਦ ਜੀ, ਤੁਸੀਂ ਕਹਿ ਰਹੇ ਹੋ ਜਿਹੜੀ ਪੇਟ ਦੀ ਪ੍ਰੋਬਲਮ ਹੈ, ਪੇਟ ਦੀ ਪ੍ਰੋਬਲਮ ਇਹ ਕੋਈ ਛੱਡਦੀ ਹੈ ਨਹੀਂ, ਦਰਦ ਇਹ ਗੋਲੀ ਜਿਹੜੀ ਤੁਹਾਡੀ ਵਟੀ ਹੈਗੀ ਹੈ ਇਹ ਚੂਸ ਲੈਂਦੀ ਹੈ।
ਹਾਂਜੀ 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 ਹਾਂਜੀ
ਤੇ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਕੌੜ ਤੁੰਬੇ ਹੈਗੇ ਨੇ, ਬੜਾ ਜ਼ਿਕਰ ਹੁੰਦਾ ਜੀ ਕੌੜ ਤੁੰਬਿਆਂ ਦਾ ਤੇਲ, ਕੌੜ ਤੁੰਬੇ ਦਾ ਚੂਰਨ, ਇਹ ਕੌੜ ਤੁੰਬੇ ਤੁਸੀਂ ਫਿਰ ਕਿੱਥੋਂ ਲੈ ਕੇ ਆਉਣੇ ਹੋ?
ਹਾਂਜੀ
ਤੁਸੀਂ ਇੱਕ ਵੀਡੀਓ ਮੈਨੂੰ ਪਾਈ ਸੀ, ਉਹ ਕਿੱਥੋਂ ਦੀ ਵੀਡੀਓ ਸੀ?
ਉਹ ਰਾਜਸਥਾਨ ਦੀ ਸੀ, ਰਾਜਸਥਾਨ ਉਹ ਤੋਂ ਮੈਂ ਇੱਥੇ ਲੈਣ ਗਏ ਵੇ ਸੀਗੇ।
ਅੱਛਾ
ਉੱਥੇ ਜਿਵੇਂ ਆਪਾਂ ਬਰਾਨੀ ਇਲਾਕੇ ਦੇ ਅੰਬ ਵਾਲਾ ਵਰਤਦੇ ਹਾਂ ਚੀਜ਼, ਜਿਵੇਂ ਨਾਲ ਤਾਂ ਸ਼ਹਿਦ ਲੈਣ ਗਏ ਸੀ, ਨਾਲੇ ਤੁੰਮੇ ਅਸੀਂ ਉੱਥੋਂ ਉਦੋਂ ਲਿਆਉਂਦੇ ਹਾਂ।
ਅੱਛਾ ਜੀ, ਠੀਕ ਹੈ,
ਤੇ ਉਹ ਤੁੰਮੇ ਲਈਦਾ ਪੱਕਾ ਕਿਰਿਆ ਵਿਆ, ਜਦੋਂ ਪੱਕਾ ਹੋਵੇ ਪੂਰਾ ਨਾ, ਜਿਵੇਂ ਹਰਾ ਪੰਨ ਇਹਦੇ ਵਿੱਚ ਹੋਵੇ ਉਹ ਤੁੰਮੇ ਵਰਤੇ ਜਾਂਦੇ ਆ।
ਠੀਕ ਹੈ,
ਜਿਵੇਂ ਹਰੇ ਪੰਨ ਵਾਲੇ ਵੀ ਜਿਹੜੇ ਆਪਾਂ ਲੈਂਦੇ ਆ ਨਾ, ਉਹ ਜਿਵੇਂ ਪੱਕੇ ਰਸ ਘੱਟ ਉਹਨਾਂ 'ਚ ਹੁੰਦਾ ਵਾ, ਪਰ ਜੇ ਪੱਕਾ ਤੁੰਮਾ ਲਵਾਂਗੇ ਉਹਦੇ 'ਚ ਗੁਣਕਾਰੀ ਬਹੁਤ ਜ਼ਿਆਦਾ ਹੁੰਦਾ ਵਾ।
ਓਕੇ,
ਉਹ ਵੇਲ ਨਾਲੋਂ ਆਪ ਵੀ ਆਪ ਵੀ ਛੱਟ ਜਾਂਦਾ, ਵੇਲ ਵੀ ਨਾਲੋਂ ਟੁੱਟ ਜਾਂਦਾ ਹੁੰਦਾ ਆਮ, ਤੇ ਕਈ ਵਾਰ ਮਾੜਾ ਜਿਹਾ ਨਾਲ ਹੁੰਦਾ ਉਹਨੂੰ ਤੋੜ ਵੀ ਲਈਦਾ ਵਾ।
ਹਾਂਜੀ।
ਅਸੀਂ ਕਿਰੇ ਤੁੰਮੇ ਚੱਕਣੇ ਜਿੰਨੇ ਵੀ ਆ।
ਅੱਛਾ, ਮਤਲਬ ਜਿਹੜੇ ਜਿਨ੍ਹਾਂ 'ਚ ਜ਼ਿੰਦਗੀ ਹੈ, ਜਿਹੜੇ ਜਿਉਂਦੇ ਨੇ, ਉਹ ਤੁੰਬੇ ਲੈ ਕੇ ਆਉਣੇ ਤੁਸੀਂ।
ਹਾਂਜੀ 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 ਜਦੋਂ ਪੱਕ ਜਾਂਦੇ ਐਂਡ ਤੇ, ਇੱਕ ਹੁੰਦੇ ਹਰੇ, ਉਹ ਵੇਲ ਨਾਲ ਲੱਗੇ ਹੁੰਦੇ ਆ।
ਓਕੇ, ਠੀਕ ਹੈ,
ਆਪਣਾ ਕਿਰਿਆ ਵਾ ਕਿਰਿਆ ਆਪਾਂ ਕਹਿੰਦੇ ਤੁੰਮਾ ਜਮੀ ਪੂਰਾ ਪੀਲੇ ਰੰਗ ਦਾ ਹੋ ਜਾਊਗਾ, ਸੁਨਹਿਰੀ ਜਿਵੇਂ ਗੋਲਡਨ ਸੋਨੇ ਵਰਗਾ, ਉਹ ਤਰ੍ਹਾਂ ਸੁਨਹਿਰੀ ਰੰਗ ਦਾ ਹੋ ਜਾਂਦਾ ਵਾ, ਉਹਨੂੰ ਤੋੜਨਾ ਜੀ ਆਪਾਂ।
ਓਕੇ। ਨਹੀਂ, ਤੁੰਬੇ ਇੱਥੋਂ ਨਹੀਂ ਮਿਲਦੇ ਜੀ?
ਇਹ ਤੁੰਮੇ ਆਪਣੇ ਹੈ ਨਹੀਂ ਗੇ ਜੀ, ਘੱਟ ਆ, ਫਿਰ ਸਾਨੂੰ ਕਾਫੀ ਮਾਤਰਾ ਚਾਹੀਦੀ, ਫਿਰ ਅਸੀਂ ਰਾਜਸਥਾਨ ਹੀ ਜਾਂਦੇ ਹਾਂ। ਨਾਲੇ ਉੱਥੇ ਵਧੀਆ ਕੋਈ ਰੇਹ ਕੂੜਾ ਨਹੀਂ ਹੁੰਦਾ ਗਾ, ਰੇਹ ਸਪਰੇ ਨਹੀਂ, ਆਮ ਟਿੱਬਿਆਂ ਤੇ ਲੱਗੇ ਉੱਥੋਂ ਲੈ ਆਈਦੇ ਜੀ।
ਅੱਛਾ, ਓਕੇ। ਅੱਛਾ, ਤੇ ਫਿਰ ਡਾਕਟਰ ਸਾਹਿਬ, ਇਹ ਜਿਹੜੀ ਗੋਲੀ ਹੈ, ਤੁਸੀਂ ਕਹਿ ਰਹੇ ਹੋ ਵੀ ਇਹ ਦਰਦਾਂ ਨੂੰ ਚੂਸਣ ਵਾਲੀ ਗੋਲੀ ਹੈ, ਤੇ ਜਿਹੜੀ ਇਹ ਗੋਲੀ ਹੈ ਪੇਟ ਨੂੰ ਸਾਫ਼ ਕਰਨ ਵਾਲੀ ਗੋਲੀ ਹੈ, ਜੇ ਇਹਦੇ ਵਿੱਚ ਇਸ ਤਰ੍ਹਾਂ ਦਾ ਕਿਹੜੀਆਂ ਚੀਜ਼ਾਂ ਤੁਸੀਂ ਪਾਈਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਤੁਸੀਂ ਮਹੀਨਾ ਡੇਢ ਮਹੀਨਾ ਇਹਦੇ ਤੇ ਰੱਖਦੇ ਹੋ ਕਿ ਬਈ ਗੱਲ ਬਣ ਜਾਂਦੀ ਹੈ?
ਇਹ ਜਿਵੇਂ ਨਾ ਆਪਣਾ ਪੁਨਰਵਾਦ ਦੀ ਜੜ ਬਹੁਤ ਤਰ੍ਹਾਂ ਦੀਆਂ ਇਸ ਤਰ੍ਹਾਂ ਜੜ੍ਹਾਂ ਆ ਜਾਂਦੀਆਂ ਜੀ, ਜਿਵੇਂ ਅਰਜਨ ਦੀ ਛਾਲ ਵੀ ਇਹ 'ਚ ਪੈਂਦੀ ਆ, ਤੇ ਸੁਹਾਂਜਣੇ ਦੇ ਪੱਤੇ ਪੈਂਦੇ ਆ, ਸੁਹਾਂਜਣੇ ਦੀ ਛਾਲ ਛਾਲ ਵੀ ਪਾਉਂਦੇ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਇਸ ਤਰ੍ਹਾਂ ਬਹੁਤ ਤਰ੍ਹਾਂ ਦੀਆਂ ਜੜੀ ਬੂਟੀਆਂ ਹੁੰਦੀਆਂ, ਉਹ ਜਿਹੜੀਆਂ ਇਹਦੇ ਵਿੱਚ ਪੈਂਦੀਆਂ ਵਾ ਸਾਰੀਆਂ ਜੀ ਇਹਦੇ ਵਿੱਚ।
ਓਕੇ,
ਤੇ ਉਹ ਗਾਂਹ ਫਿਰ ਜਿਵੇਂ ਤੁੰਮੇ ਵਿੱਚ ਪਾ ਦਿੰਦੇ ਆ, ਫਿਰ ਬੂਟੀਆਂ ਦੇ ਰਸ ਵੀ ਵਿੱਚ ਪਾ ਦਈਦੇ ਆ, ਡੋਡੀ ਆਪਦੇ ਬੁੱਧੀ ਅਨੁਸਾਰ ਇਹਨੂੰ ਬਦਲਦੇ ਰਹੀਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਕਰਦੇ ਹੀ ਰਹੀਦਾ ਮੌਸਮ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ। ਤੁਸੀਂ ਤਾਂ ਤੁਸੀਂ ਮੈਨੂੰ ਕਿਹਾ ਸੀ ਵੀ ਚੱਕਣ ਲੱਗੇ ਪਾਣੀ ਦਾ ਛਿੱਟਾ ਬਣਾ ਇਹਦੇ ਚ ਪੈ ਜਾਵੇ, ਉਹ ਕੀ ਕਾਰਨ ਹੁੰਦਾ ਜੀ?
ਹਾਂ ਪਾਣੀ, ਹਾਂ ਪਾਣੀ ਇਹ ਫਿਰ ਖਰਾਬ ਹੋਣ ਦੀ ਮਾਤਰਾ ਮਤਲਬ ਖਰਾਬ ਹੋਣ ਦੇ ਵੱਧ ਜਾਂਦੇ ਇਹਦੇ, ਇਹਨੂੰ ਪਾਣੀ ਨਹੀਂ ਟੱਚ, ਇਹਨੂੰ ਜਮਾਂ ਬਿਲਕੁਲ ਨਾ, ਪਾਣੀ ਟੱਚ ਨਹੀਂ ਹੋਣ ਨਹੀਂ ਨਹੀਂ ਜੀ ਨਹੀਂ, ਜਦੋਂ ਗੋਲੀ ਵੱਟਦੇ ਬਿਲਕੁਲ ਇਹਨੂੰ ਪਾਣੀ ਟੱਚ ਨਹੀਂ ਕਰਦੇ ਅਸੀਂ, ਪਾਣੀ ਨਹੀਂ।
ਪਾਣੀ ਨਹੀਂ ਟੱਚ ਹੋਣਾ ਚਾਹੀਦਾ। ਤੇ ਇਹ ਗੋਲੀ ਨੂੰ ਨਹੀਂ ਟੱਚ ਹੋਣਾ ਚਾਹੀਦਾ? ਅੱਛਾ, ਫਿਰ ਕਾਹਦੇ ਚ ਵੱਟਦੇ ਕਾਹਦੇ ਚੋਂ ਜੀ?
ਇਹ ਜੀ ਪੁਰਾਣਾ ਗੁੜ ਲੈਣਾ ਪੈਂਦਾ ਵਾ। ਹਾਂ ਪੁਰਾਣਾ ਆਪਾਂ ਦੋ ਤਿੰਨ ਚਾਰ ਸਾਲ ਪੁਰਾਣਾ ਗੁੜ ਹੁੰਦਾ ਉਹਦੇ ਕੋਲ, ਮਤਲਬ ਪੰਦਰਾਂ ਸਾਲ ਵੀ ਪੁਰਾਣਾ ਸਾਡੇ ਕੋਲ ਹੈਗਾ, ਦਸ ਸਾਲ ਵੀ ਹੈਗਾ, ਚਾਰ ਸਾਲ ਵੀ ਹੈਗਾ, ਸਾਲ ਦਾ ਪੁਰਾਣਾ ਵੀ ਹੈਗਾ।
ਓਕੇ,
ਉਸ ਤਰ੍ਹਾਂ ਗੁੜ ਦੇ ਵਿੱਚ ਪਾ ਕੇ ਕਟਾਈ ਇਹਦੀ ਹੁੰਦੀ ਫਿਰ ਕਾਫੀ।
ਦਸ ਸਾਲ ਪੁਰਾਣਾ ਗੁੜ ਜੀ?
ਹਾਂ ਦਸ ਸਾਲ ਵੀ ਹੈਗਾ ਜੀ, ਡੋਡੀ ਫਿਰ ਵਿੱਚ ਪੈਂਦਾ ਇਹਨਾਂ ਦੇ, ਉਹ ਦਵਾਈਆਂ ਇਕੱਠਾ ਲੈ ਕੇ ਆਪਾਂ ਰੱਖ ਲੈਂਦੇ ਹਾਂ, ਤੇ ਉਹਨੂੰ ਜਿਵੇਂ ਜਿਵੇਂ ਪੁਰਾਣਾ ਤੋਂ ਡੇਟ ਲਿਖ ਦੇ ਦੀ ਵਾ ਆਹ ਇਸ ਤਰੀਕ ਦਾ ਇਸ ਤਰੀਕ ਦਾ ਵਾ।
ਹੂੰ, ਠੀਕ ਹੈ,
ਇਹਦੀ ਫਿਰ ਕਟਾਈ ਹੁੰਦੀ ਮਾਨ ਦਸਤੇ ਦੇ ਵਿੱਚ, ਪੂਰੀ ਫੁੱਲ ਕਟਾਈ ਹੋ ਕੇ ਇਹਦੀ ਫਿਰ ਗੋਲੀ ਬਣਦੀ ਹੈ ਜੀ।
ਓਕੇ,
ਜਦੋਂ ਗੋਲੀ ਬੰਨਣ ਦੇ ਕਾਬਲ ਹੋ ਜਾਂਦਾ ਫਿਰ ਆਪਾਂ ਇਹਦੀ ਗੋਲੀ ਹੱਥਾਂ ਦੇ ਨਾਲ ਵੱਟਣੀ ਆ, ਵੱਟ ਕੇ ਤਿਆਰ ਕਰੀ ਦੀ ਹੈ ਜੀ।
ਓਕੇ, ਅੱਛਾ vaid ਜੀ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਇਸ ਵੇਲੇ ਨਾ ਜੀ ਮਾਲਵਾ ਬੈਲਟ 'ਚ ਚਿਕਨਗੁਨੀਆ ਬੜਾ ਹੋਇਆ ਹੋਇਆ ਜੀ, ਗੋਡਿਆਂ ਨੂੰ ਫੜ ਲੈਂਦਾ ਉਹ, ਤੇ ਉਹ ਅਗਲਾ ਸਾਡੇ ਵਰਗੇ ਜਿਹੜੇ ਲੋਕ ਹੈਗੇ ਨੇ ਉਹ ਡਾਕਟਰ ਦੇ ਜਾਂਦੇ ਨੇ, ਡਾਕਟਰ ਦਵਾਈ ਦੇ ਦਿੰਦਾ, ਉਹ ਕਹਿੰਦਾ ਜੀ ਇਹ ਤਿੰਨ ਮਹੀਨੇ ਦਵਾਈ ਖਾਣੀ ਪਊ, ਗੋਡਿਆਂ ਦਾ ਦਰਦ ਚਾਹੇ ਤੁਹਾਡੇ ਹਟੇ ਚਾਹੇ ਨਾ ਹਟੇ।
ਹਾਂਜੀ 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 ਹਾਂਜੀ
ਤੁਹਾਡੇ ਕੋਲ ਚਿਕਨਗੁਨੀਏ ਦਾ ਹੱਡਾਂ 'ਚੋਂ ਜਿਹੜਾ ਦਰਦ ਮਤਲਬ ਵਿੱਚ ਵੜ ਜਾਂਦਾ, ਉਹਦਾ ਨੁਸਖਾ ਫਾਰਮੂਲਾ ਹੈ ਜੀ ਕੋਈ?
ਹਾਂਜੀ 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 ਆਪਣਾ ਇੱਕ ਹਫ਼ਤੇ 'ਚ ਆਪਾਂ ਰਿਜ਼ਲਟ ਦੇ ਦਾਂਗੇ ਗੋਡਿਆਂ ਤੇ, ਇੱਕ ਹਫ਼ਤੇ, ਇੱਕ ਹਾਂ ਇੱਕ ਹਫ਼ਤੇ 'ਚ ਰਿਜ਼ਲਟ ਦੇ ਦਾਂਗੇ।
ਗੋਡਿਆਂ ਤੇ,
ਪੰਦਰਾਂ ਦਿਨਾਂ 'ਚ ਬਹੁਤ ਵਧੀਆ ਬੰਦੇ ਨੂੰ ਰਿਲੀਫ ਮਿਲ ਜਾਂਦੀ ਹੈ ਮਰੀਜ਼ ਨੂੰ। ਠੀਕ ਹੈ ਜੀ।
ਗੋਡਿਆਂ ਵਾਲੇ ਨੂੰ।
ਹਾਂਜੀ, ਗੋਡਿਆਂ ਨੂੰ ਪੂਰੀ ਵਧੀਆ ਮਿਲ ਜਾਂਦੀ ਆ। ਇਹ ਵੀ ਟੇਬਲੇਟ ਨਾਲ ਲਾ ਦਈਦੀ ਹੈ, ਬਹੁਤ ਇਹਦਾ ਤਕੜਾ ਰਿਜ਼ਲਟ ਹੈ ਚੀਜ਼ਾਂ ਤੇ, ਹੱਡੀਆਂ ਤੇ ਜੀ ਇਹਦਾ।
ਓਕੇ।
ਉਹਨੂੰ ਵੀ ਆਪਾਂ ਉੱਥੇ ਨਾਲ ਹੀ ਲੈ ਦੀ।
ਨਹੀਂ, ayurveda ਚਿਕਨਗੁਨੀਆ ਨੂੰ ਕੀ ਕਹਿੰਦੇ ਜੀ? ਕੀ ਕਹਿੰਦੇ ਨੇ ayurveda ਮੁਤਾਬਕ ਚਿਕਨਗੁਨੀਆ ਹੈ ਕੀ?
ਉਹ ਦੇਖੋ ਹੱਡੀਆਂ ਦਾ ਹੁੰਦਾ ਜਿਵੇਂ ਤਕਰੀਬਨ ਅੱਡੋ ਅੱਡੀ ਨਾਂ ਰੱਖਦੇ ਅਸੀਂ ਜੀ, ਕਿਸੇ ਨੇ ਕੋਈ ਨਾਂ ਰੱਖਤਾ, ਕਿਸੇ ਨੇ ਕੋਈ ਨਾਂ ਰੱਖਤਾ ਵਾ, ਅੱਡੋ ਅੱਡੀ ਨਾਂ ਰੱਖਤੇ ਐਲੋਪੈਥੀ ਦੇ ਵਿੱਚ, ਜਿਵੇਂ ਉਹਨਾਂ ਨੇ ਨਾਂ ਰੱਖੀ ਜਾਂਦੇ ਅਲੱਗ-ਅਲੱਗ।
ਠੀਕ ਹੈ, ਠੀਕ ਹੈ, ਹੂੰ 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 ਠੀਕ ਹੈ, ਹੂੰ,
ਜਿਵੇਂ ਮੰਨ ਲਓ ਵੀ ਹੁਣ ਬੁਖਾਰ ਆ, ਬੁਖਾਰ ਨੂੰ ਅਲੱਗ-ਅਲੱਗ ਮੰਨਦੇ ਆ। ਸਾਡੀ ਇੱਕ ਹੀ ਹਰ ਇੱਕ ਬੁਖਾਰ ਤੇ ਦਵਾਈ ਕੰਮ ਕਰ ਜੂ, ਜਿਹੜਾ ਮਰਜ਼ੀ ਬੁਖਾਰ ਆ, ਭਲਾ ਸੈੱਲ ਕੱਢਿਆ, ਡੇਂਗੂ ਆ, ਚਿਕਨਗੁਨੀਆ, ਜਿਹੜਾ ਮਰਜ਼ੀ, ਇੱਕੋ ਹੀ ਮੈਡੀਸਨ ਕੰਮ ਕਰ ਜਾਂਦੀ ਆ, ਕੋਈ ਬਦਲਣ ਦੀ ਲੋੜ ਨਹੀਂ ਪੈਂਦੀ ਗੀ।
ਜਿਹੜਾ ਮਰਜ਼ੀ ਹੋਵੇ। ਓਕੇ, ਠੀਕ ਹੈ,
ਇਵੇਂ ਹੀ ਗਠੀਆ ਵਾ, ਇਹ ਕਹਿੰਦੇ ਦੀ ਆ ਯੂਰੀਆ ਵਾ, ਗਠੀਆ ਵਾ, ਕੈਸਟਰੋਲ ਆ, ਫਲਾਨਾ ਧਮਕਾ, ਡੋੜੀ ਨਾਂ ਰੱਖਤੇ, ਆਪਣੀ ਇੱਕੋ ਹੀ ਮੈਡੀਸਨ ਕੰਮ ਕਰੂ, ਸਾਰਿਆਂ ਦੇ ਇੱਕੋ ਹੀ ਮੈਡੀਸਨ ਕੰਮ ਕਰੂਗੀ ਜੀ।
ਹੂੰ, ਅੱਛਾ। ਤੇ ਅੱਛਾ ਇਹ ਦੱਸੋ ਵੀ ਕਿਹੜੀ ਕੈਸਟਰੋਲ ਕਰਕੇ ਜ਼ਿਆਦਾ ਦਰਦ ਤੰਗ ਕਰਦਾ ਜੀ, ਯੂਰਿਕ ਐਸਿਡ ਕਰਕੇ ਜ਼ਿਆਦਾ ਤੰਗ ਕਰਦਾ? ਉਹ ਕਹਿੰਦੇ ਨੇ ਜੀ ਪਤਾ ਨਹੀਂ ਅੱਜ ਕੱਲ੍ਹ ਪਤਾ ਨਹੀਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕਹਿੰਦੇ ਜੀ ਆਹ ਵੱਧ ਗਿਆ ਜੀ, ਆਹ ਵੱਧ ਗਿਆ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕਾਰਨ ਕੀ ਮੰਨਦੇ ਹੋ ਜਿਹੜੇ ਦਰਦ ਬੰਦੇ ਦੇ ਸਰੀਰ 'ਚ, ਬੰਦੇ ਦੀਆਂ ਹੱਡੀਆਂ 'ਚ ਕਿਉਂ ਘਰ ਕਰ ਲੈਂਦੇ ਨੇ ਜੀ?
ਇਹ ਦੇਖੋ ਜਦੋਂ ਸਾਡੇ ਦੋਸ਼ ਸਰੀਰ ਦੇ ਵਿਗੜ ਜਾਂਦੇ ਆ ਤੇ ਉਹਦੇ ਨਾਲ ਹੀ ਸਾਰਾ ਕੁਝ ਹੁੰਦਾ ਜੀ।
ਹੂੰ,
ਜਿਵੇਂ ਯੂਰਿਕ ਐਸਿਡ ਬਣ ਜਾਣਾ, ਕੋਲੇਸਟ੍ਰੋਲ ਬਣ ਜਾਣਾ, ਅਲੱਗ-ਅਲੱਗ ਅਸੀਂ ਕਹਿ ਦਿੰਦੇ ਹਾਂ, ਸਾਰੀਆਂ ਦੇ ਨਾਲ ਹੀ ਤਕਰੀਬਨ ਤਾਂ ਦਰਦ ਹੁੰਦਾ ਹੀ ਆ, ਕਿਸੇ ਨਾਲ ਵੀ ਪੇਨ ਹੁੰਦੀ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਮੇਨ ਹੁੰਦਾ ਵੀ ਜਦੋਂ ਸਾਨੂੰ ਕੋਈ ਦਰਦ ਹੁੰਦਾ, ਪੇਨ ਕਿਲਰ ਲੈਣੀ ਸ਼ੁਰੂ ਕਰਦੇ ਆ, ਉਸ ਤੋਂ ਬਚਿਆ ਜਾਵੇ ਤਾਂ ਵਧੀਆ ਵਾ।
ਠੀਕ ਹੈ। ਪੇਨ ਕਿਲਰ ਤੋਂ ਜੀ?
ਹਾਂ, ਪੇਨ ਕਿਲਰ ਤੋਂ ਉਹ ਸਾਨੂੰ
ਜੀ ਉਹ ਤਾਂ ਉਹ ਤਾਂ ਦਰਦ ਖਤਮ ਕਰ ਦਿੰਦੀ ਜੀ ਸਗੋਂ
ਹਾਂ, ਦਰਦ ਤਾਂ ਖਤਮ ਕਰਦੀ, ਪਰ ਉਹ ਸਾਨੂੰ ਨੁਕਸਾਨ ਬਹੁਤ ਜ਼ਿਆਦਾ ਅੱਗੇ ਕਰਦੀ ਆ ਉਹ।
ਪੇਨ ਕਿਲਰ।
ਹਾਂ, ਪੇਨ ਕਿਲਰ ਨੁਕਸਾਨ ਉਹਦੇ ਨਾਲ ਕੰਮ ਵੱਧਦਾ ਹੀ ਆ, ਘਟਦਾ ਨਹੀਂ ਗਾ।
ਪਰ ਡਾਕਟਰ ਤਾਂ ਕਹਿੰਦਾ ਜੀ ਕੋਈ ਗੱਲ ਨਹੀਂ, ਜੇ ਸਿਰ ਦੁਖਦਾ, ਜੇ ਢਿੱਡ ਦੁਖਦਾ, ਜੇ ਹੱਡ ਪੈਰ ਦੁਖਦੇ ਨੇ, ਚਲੋ ਆਹ ਆਹ ਡੋਲਾਂ ਸ਼ੋਲਾਂ ਜੇ ਚੱਲੀਆਂ ਹੋਈਆਂ ਨੇ ਜੀ ਵੀ ਇਹ ਲੈ ਲਓ।
ਮਰੀਜ਼ ਜੋ ਤੰਗ ਹੁੰਦਾ ਉਹ ਆਪਦੀ ਰਿਲੀਫ ਲੈਣ ਦੀ ਖਾਤਰ ਕਰਦਾ ਹੀ ਆ ਓੜ ਪੋੜ।
ਠੀਕ, ਪਰ ਲੈਣੇ ਨਹੀਂ ਚਾਹੀਦੇ।
ਨਹੀਂ, ਵੈਸੇ ਲੈ- ਲੈਣੇ ਨਹੀਂ ਉਹ ਚਾਹੀਦੇ। ਅਸ਼ਵਗੰਧਾ ਤੁਸੀਂ ਲੈ ਸਕ ਲੈ ਸਕਦੇ ਆ। ਅਸ਼ਵਗੰਧਾ ਜਿਵੇਂ ਦੋ ਦੋ ਗ੍ਰਾਮ ਸਵੇਰੇ ਸ਼ਾਮ ਲੈ ਲਓ, ਉਹ ਤੁਹਾਨੂੰ ਕਾਫੀ ਰਿਲੀਫ ਦੇਊਗਾ।
ਅੱਛਾ ਜੀ,
ਉਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਵੀ ਪੈਂਦੀਆਂ, ਜਿਵੇਂ ਆਪਾਂ ਪਰ ਉਹ ਕੁਚਲਾ ਵੀ ਥੋੜ੍ਹਾ ਜਿਹਾ ਵਿੱਚ ਉਹਦੇ ਇਸਤੇਮਾਲ ਕਰ ਸਕਦੇ, ਪਰ ਉਹ ਮਰੀਜ਼ਾਂ ਨੂੰ ਦੱਸਦੇ ਨਹੀਂ ਅਸੀਂ, ਕਿਉਂਕਿ ਉਹ ਸਾਡਾ ਆਪਦੀ ਵਿਧੀ ਨਾਲ ਤਿਆਰ ਹੁੰਦਾ ਵਾ।
ਠੀਕ ਹੈ,
ਉਹ ਜੇ ਆਮ ਪਤਾ ਨਹੀਂ ਕਿਸ ਤਰ੍ਹਾਂ ਦੁਕਾਨ ਤੋਂ ਕੱਚਾ ਨਾ ਲੈ ਲੈਣਾ ਤੇ ਉਹਦੇ ਨਾਲ ਥੋੜ੍ਹਾ ਕੋਈ ਹੋ ਜਾਂਦਾ ਵਾ ਥੋੜ੍ਹਾ, ਅਸੀਂ ਦੱਸਦੇ ਨਹੀਂ ਉਸ ਚੀਜ਼ ਤੇ।
ਹੂੰ, ਠੀਕ ਹੈ,
ਅਸੀਂ ਥੋੜ੍ਹਾ ਜਿਹਾ ਇਸਤੇਮਾਲ ਵਿੱਚ ਕਰਕੇ ਉਹ ਦੁੱਧ ਨਾਲ ਤੁਸੀਂ ਸਵੇਰੇ ਸ਼ਾਮ ਦਿਓ ਉਹਨੂੰ। ਅਸੀਂ ਕੈਪਸੂਲ ਵੀ ਭਰ ਦਿੰਦੇ ਹਾਂ ਪੰਜ ਸੌ ਐਮ ਜੀ ਦਾ ਇੱਕ ਇੱਕ ਸਵੇਰੇ ਸ਼ਾਮ, ਦਰਦ ਪਹਿਲੇ ਦਿਨ ਤੇ ਬੰਦ ਹੋ ਜਾਂਦਾ ਦਰਦ ਤਾਂ ਜੀ।
ਅੱਛਾ ਜੀ, ਓਕੇ।
ਹਾਂਜੀ
ਅੱਛਾ, ਬਹੁਤ ਵਾਰ ਹੁੰਦੇ ਜੀ ਕਈਆਂ ਨੂੰ ਖੱਬੇ ਪਾਸੇ ਦਰਦ ਹੋ ਰਿਹਾ, ਕਈਆਂ ਨੂੰ ਸੱਜੇ ਪਾਸੇ ਦਰਦ ਹੋ ਰਿਹਾ, ਕਈਆਂ ਦੀ ਗਰਦਨ ਦੇ ਵਿੱਚ ਦਰਦ ਹੋ ਰਿਹਾ। ਕਈ ਕਹਿੰਦੇ ਨੇ ਜੀ ਅਸੀਂ ਤਾਂ ਸਵੇਰੇ ਸਵੇਰੇ ਉੱਠਦੇ ਹਾਂ ਜਦੋਂ ਸਾਡੀ ਤਾਂ ਪਿੱਠ ਸਾਰੀ ਐਂ ਫੱਟਾ ਬਣਿਆ ਹੁੰਦਾ, ਪਲੇਨ ਹੋਈ ਹੁੰਦੀ ਹੈ, ਪੈਰ ਨਹੀਂ ਸਾਡੇ ਜਿਹੜੇ ਅੱਡੀ ਹੈਗੀ ਉਹ ਬੈੱਡ ਤੋਂ ਉੱਤਰ ਕੇ ਹੇਠਾਂ ਲੱਗਦੀ ਹੀ ਨਹੀਂ।
ਹਾਂਜੀ
ਕੀ ਇਹਨਾਂ ਸਾਰਿਆਂ ਦੇ ਜਿਹੜੇ ਦਰਦ ਹੈਗੇ ਨੇ ਇਹ ਜਿਹੜੀ ਚੂਸ ਸਕਦੀ ਹੈ ਗੋਲੀ, ਕਾਲੀ ਗੋਲੀ ਤੁਹਾਡੀ?
ਮੈਂ ਕਿਹਾ ਜੀ ਅੱਡੀ ਦਾ ਦਰਦ ਤਿੰਨਾਂ ਦਿਨਾਂ 'ਚ ਹੀ ਬੰਦ ਹੋ ਜੂ।
ਅੱਡੀ ਦਾ ਦਰਦ ਜੀ,
ਅੱਡੀ ਦਾ ਆਪਾਂ ਹੋ ਸਕਦਾ ਪਹਿਲੇ ਦਿਨ ਹੀ, ਪਰ ਆਪਾਂ ਤਿੰਨ ਦਿਨ ਤੱਕ ਕਹਿੰਦੇ, ਤਿੰਨ ਦਿਨ 'ਚ ਅੱਡੀ ਦਾ ਦਰਦ ਬੰਦ ਹੋ ਜੂ ਜਮਾਂ, ਅੱਡੀ ਦਰਦ ਨਹੀਂ ਰਹੂਗਾ ਜਮਾਂ ਹੀ।
ਕਿਆ ਬਾਤ।
ਹਾਂਜੀ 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 ਤੇ ਤੀਜੇ ਦਿਨ ਖਤਮ ਹੋਊਗਾ ਅੱਡੀ ਦਾ ਦਰਦ।
ਅੱਛਾ, ਜਿਹੜੀ ਪੈਰ ਅੱਡੀ ਨੀਚੇ ਨਹੀਂ ਲੱਗਦੀ ਜੀ। ਓਕੇ,
ਪਰ ਉਹਨੂੰ ਠੀਕ ਕਰਨ ਵਾਸਤੇ ਪੱਕਾ ਪ੍ਰੋਪਰ ਉਹਨੂੰ ਦੋ ਮਹੀਨੇ, ਡੇਢ ਮਹੀਨਾ ਦੋ ਲੱਗਣਗੇ।
ਉਹਦਾ ਕਾਰਨ ਕੀ ਹੁੰਦਾ ਜੀ, ਅੱਡੀ 'ਚ ਕਿਉਂ ਦਰਦ ਹੋਣ ਲੱਗ ਜਾਂਦਾ?
ਇਹ ਜਿਵੇਂ ਰੇਸ਼ਾ ਵੱਜ ਜਾਂਦਾ ਜੀ, ਰੇਸ਼ਾ ਹੁੰਦਾ ਜੀ, ਰੇਸ਼ਾ ਵੱਜ ਜਾਂਦਾ ਆਪਣੇ ਗਠੀਆ ਦੇ ਹੋਣ ਦੇ ਨਾਲ ਨਾ, ਤੇ ਥੱਲੇ ਨੀਚੇ ਜਾ ਵੜਦਾ, ਉਹਦੇ ਕਰਕੇ ਅੱਡੀ ਥੱਲੇ ਹੀ ਲੱਗਦੀ ਹੁੰਦੀ ਗੀ।
ਠੀਕ ਹੈ, ਓਕੇ।
ਹਾਂਜੀ,
ਪਰ ਬਹੁਤ ਵਾਰ ਹੁੰਦਾ ਜੀ ਵੈਦ ਜੀ, ਜਿਸ ਤਰੀਕੇ ਨਾਲ ਹੁਣ ਨਾ ਉਹ ਇੱਕ ਚੀਜ਼ ਹੈਗੀ ਹੈ, ਬੰਦਾ ਖਾਣਾ ਖਾਂਦਾ, ਖਾਣਾ ਖਾਣ ਤੋਂ ਬਾਅਦ ਉਹਦੇ ਗੈਸ ਤੇਜ਼ਾਬ ਇੰਨਾ ਜ਼ਿਆਦਾ ਵੱਧ ਜਾਂਦਾ, ਉਹ ਕਹਿੰਦਾ ਯਾਰ ਮੇਰੀ ਇੱਥੋਂ ਆਹ ਵਿਚਕਾਰ ਜੇ ਤੋਂ ਦਰਦ ਹੋ ਕੇ ਪਿੱਛੇ ਤੱਕ ਜਾਂਦਾ, ਉਹ ਕੀ ਚੀਜ਼ ਹੁੰਦੀ ਹੈ ਜੀ?
ਦੇਖੋ ਜਿਹੜੀ ਉਹ ਪਾਚਨ ਕਿਰਿਆ ਸਾਡੀ ਖਰਾਬ ਹੋਈ ਹੁੰਦੀ ਆ, ਗੈਸ ਬਣਨ ਲੱਗ ਜਾਂਦੀ ਸਾਡੇ ਪੇਟ 'ਚ, ਹਜਮ ਨਹੀਂ ਹੁੰਦਾ।
ਠੀਕ ਹੈ, ਹਾਂਜੀ।
ਤੁਸੀਂ ਖਾਣਾ ਖਾ ਕੇ ਘੜੀ 'ਤੇ ਨੋਟ ਕਰ ਲਓ, ਦਸ ਮਿੰਟ ਬਾਅਦ ਇਹ ਗੋਲੀ ਚੂਸ ਲਿਓ, ਬਸ ਨਾ ਗੈਸ ਵੀ ਨਹੀਂ ਬਣਦੀ ਤੇ ਪੇਟ ਹਲਕਾ ਹੋ ਜੂ ਬਿਲਕੁਲ, ਤੇ ਨਾ ਤੇਜ਼ਾਬ ਬਣੇ ਜਦੋਂ ਗੋਲੀ ਚੂਸੋਗੇ ਜੀ।
ਅੱਛਾ ਜੀ,
ਇਹ
ਮਤਲਬ ਅਸੀਂ ਖਾਣਾ ਖਾਧਾ, ਦਸ ਮਿੰਟ ਵੇਟ ਕਰ ਲਈ, ਚੂਸ ਲਓ, ਦਰਦ ਚੂਸ ਲਓ।
ਦਸ ਮਿੰਟ ਵੇਟ ਕਰਕੇ ਤੇ ਗੋਲੀ ਮੂੰਹ 'ਚ ਰੱਖ ਲਓ, ਗੋਲੀ ਚੂਸ ਗੋਲੀ ਚੂਸ ਲਓ ਮੈਂ ਹਾਂ ਬਿਲਕੁਲ ਚੱਕ ਦੂ ਸਾਰੇ ਜੀ। ਤੇ ਅੱਧਾ ਘੰਟਾ ਪਾਣੀ ਨਹੀਂ ਪੀਣਾ, ਬਸ ਅੱਧਾ ਘੰਟਾ ਪਾਣੀ ਨਾ ਪੀਓ।
ਅੱਛਾ, ਸਿਰਫ ਚੂਸੀ ਜਾਣੀ ਹੈ।
ਹਾਂ, ਗੋਲੀ ਚੂਸੇ ਮੂੰਹ 'ਚ ਰੱਖ ਲੈਣੀ।
ਕਿੰਨੇ ਟਾਈਮ 'ਚ ਤੁਹਾਡੇ ਕੋਲ ਰਿਜ਼ਲਟ ਆ ਜਾਂਦਾ ਦਰਦਾਂ ਦੇ ਇਸ ਗੋਲੀ ਤੇ? ਮਤਲਬ ਐਵਰੇਜ, ਚਲੋ ਇਹ ਤਾਂ ਬਿਮਾਰੀ ਟੂ ਬਿਮਾਰੀ ਕਿਸੇ ਦੀ ਘੱਟ ਹੈ, ਕਿਸੇ ਦੀ ਵੱਧ ਹੈ, ਕਿਸੇ ਦਾ ਸਰੀਰ ਕਿਵੇਂ ਹੈ, ਕਿਸੇ ਦਾ ਸਰੀਰ ਕਿਵੇਂ ਹੈ, ਲੇਕਿਨ ਜ਼ਿਆਦਾਤਰ ਆਮ ਕਰਕੇ ਕਿੰਨੇ ਦਿਨਾਂ 'ਚ ਗੋਲੀ ਵਧੀਆ ਰਿਜ਼ਲਟ ਦੇ ਦਿੰਦੀ ਹੈ ਜੀ?
ਜਾਣੀ ਜੀ ਅਸਲੀਅਤ ਇਹ ਹੈ ਵੀ ਸੱਠ ਸੱਠ ਸੱਤਰ ਪੰਜਾਹ ਪਰਸੈਂਟ ਤੱਕ ਸਾਨੂੰ ਮਰੀਜ਼ ਹਫ਼ਤੇ ਦੱਸ ਦਿੰਦੇ ਆ, ਇੱਥੋਂ ਤੱਕ ਪੰਜਾਹ ਤੋਂ ਸੱਤਰ ਪਰਸੈਂਟ ਤੱਕ ਸਾਨੂੰ ਹਫ਼ਤੇ 'ਚ ਜਦੋਂ ਕੋਈ ਮਰੀਜ਼ ਹਫ਼ਤੇ ਦੀ ਦਵਾਈ ਲੈ ਕੇ ਜਾਂਦਾ, ਕਿਉਂਕਿ ਜਦੋਂ ਪੰਦਰਾਂ ਦਿਨ ਦੀ ਲੈ ਕੇ ਮਹੀਨੇ ਦੀ, ਉਹ ਤਾਂ ਕਹਿ ਹੀ ਦੇਣਾ ਵਾ, ਹਫ਼ਤੇ ਵਾਲਾ ਵੀ ਦੱਸ ਦਿੰਦਾ, ਹਫ਼ਤੇ ਵਾਲਾ ਵੀ ਦੱਸੂਗਾ।
ਅੱਛਾ, ਠੀਕ ਹੈ, ਕਿਆ ਬਾਤ, ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਫਿਰ ਇੱਕ ਵੈਜ ਇੱਕ ਬੜਾ ਅਹਿਮ ਚੀਜ਼ ਇੱਥੇ ਇਹ ਹੈਗੀ ਹੈ, ਜਿਹੜੇ ਲੋਕ ਮਤਲਬ ਇਹ ਹੁੰਦਾ ਵੀ ਜੀ ਸਾਡੇ ਤਾਂ ਗੋਡੇ ਚੇਂਜ ਕਰਾ ਤੇ ਜੀ, ਸਾਡੇ ਤਾਂ ਡਾਕਟਰ ਕਹਿੰਦਾ ਜੀ ਆਹ ਚੇਂਜ ਕਰ ਲਓ, ਆਹ ਚੇਂਜ ਕਰ ਲਓ, ਉਹ ਚੀਜ਼ ਬਚਾ ਸਕਦੀ ਹੈ ਜਿਹੜੀ ਸਾਡੇ ਬੇ ਉਹ ਕਹਿੰਦੇ ਨੇ ਜੀ ਬੇਬੇ ਦੇ ਗੋਡੇ ਤੇ ਬਾਪੂ ਦੇ ਮੋਢੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਨੇ, ਤੇ ਉਹ ਤੰਗੀ ਦੂਰ ਕਰੂ, ਤੰਗੀ ਚੱਕੂ?
ਹਾਂ, ਇਹ ਤੰਗੀ ਬਿਲਕੁਲ ਗੋਡਿਆਂ ਦੀ ਚੱਕ ਦੂ, ਨਾਲ ਉਹਦੇ ਫਿਰ ਅਸੀਂ ਦੋ ਟੇਬਲੇਟ ਹੋਰ ਲਾਉਂਦੇ ਆ, ਕੈਪਸੂਲ ਤੇ ਇੱਕ ਗੋਲੀ ਹੋਰ ਨਾਲ ਸਾਡੀ ਲੱਗਦੀ ਆ, ਗੋਡਿਆਂ ਦਾ ਬਿਲਕੁਲ ਪੂਰੀ ਰਿਲੀਫ ਮਿਲਣ ਲੱਗ ਜੂਗੀ।
ਠੀਕ ਹੈ, ਠੀਕ ਹੈ,
ਤੇ ਤੇਲ ਦੇਵਾਂਗੇ ਮਾਲਿਸ਼ ਕਰਨ ਵਾਸਤੇ, ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਗੋਡਿਆਂ ਨਾਲ ਦੱਸੂਗਾ ਜੀ ਮੈਂ ਵੀ ਠੀਕ ਆ।
ਹੂੰ, ਓਕੇ।
ਹਾਂਜੀ,
ਅੱਛਾ, ਸਭ ਤੋਂ ਬਿਹਤਰੀਨ ਰਿਜ਼ਲਟ ਕਿਸ ਚੀਜ਼ ਦਾ ਲਿਆ, ਕਿਹੜਾ ਮਰੀਜ਼ ਤੁਹਾਨੂੰ ਕੋਈ ਮਤਲਬ ਯਾਦ ਹੈਗਾ ਇਹ ਵਟੀ ਨਾਲ ਜਿਹੜੀ ਤੁਸੀਂ ਬਣਾਉਣੇ ਹੋ ਕੌੜ ਤੁੰਬੇ ਦੀਆਂ ਰਸਾਂ ਤੋਂ, ਹੋਰ ਜੜੀ ਬੂਟੀਆਂ ਤੋਂ, ਕਿਹੜੇ ਮਰੀਜ਼ ਦਾ ਤੁਹਾਨੂੰ ਹੁਣ ਤੱਕ ਯਾਦ ਆ ਵੀ ਬੜਾ ਬੈਸਟ ਰਿਜ਼ਲਟ ਅਸੀਂ ਲਿਆ ਸੀ?
ਦੇਖੋ ਜਿਹੜੇ ਇਹ ਯੋਗ ਆ ਨਾ, ਸਾਰਿਆਂ ਦਾ ਹੀ ਬੈਸਟ ਰਿਜ਼ਲਟ ਹੁੰਦਾ।
ਠੀਕ ਹੈ,
ਕੋਈ ਯੋਗ ਕਿਸੇ ਵੀ ਡਾਕਟਰ ਦਾ, vaid ਦਾ ਕੋਈ ਨਹੀਂ ਮਾੜਾ ਹੁੰਦਾ।
ਠੀਕ ਹੈ,
ਜਿਹੜਾ ਮਰੀਜ਼ ਆ ਉਹ ਵੀ ਅੱਕਿਆ ਥੱਕਿਆ ਪਿਆ ਹੁੰਦਾ।
ਹਾਂ ਜੀ, ਹਾਂ ਹਾਂ ਹਾਂ,
ਜਿਹੜਾ ਮਰੀਜ਼ ਹਫ਼ਤੇ ਬਾਅਦ ਕੋਈ ਦਵਾਈ ਮੈਡੀਸਨ ਲੈ ਗਿਆ, ਉਹਨੂੰ ਗਾਂਹ ਕਿਤੇ ਹੋਰ ਪਤਾ ਲੱਗ ਗਿਆ, ਉੱਥੇ ਉੱਠ ਕੇ ਉਹ ਗਲਤ ਚੀਜ਼ ਹੋ ਜਾਂਦੀ ਆ।
ਓਕੇ,
ਉਹ ਚੀਜ਼ ਦੇ ਨਾਲ ਰਿਜ਼ਲਟ ਨਹੀਂ ਮਿਲਦਾ। ਮਰੀਜ਼ ਟਿਕੇ ਮਹੀਨਾ ਡੇਢ ਮਹੀਨਾ ਹਰ ਇੱਕ ਡਾਕਟਰ vaid ਨੂੰ ਦੇਵੇ, ਕੋਈ ਵੀ vaid ਜਾਂ ਡਾਕਟਰ ਆ, ਵੀ ਛੇਤੀ ਚੇਂਜ ਨਹੀਂ ਕਰਨਾ ਚਾਹੀਦਾ।
ਠੀਕ ਹੈ,
ਉਹਦੇ ਵਿੱਚ ਮਰੀਜ਼ ਦਾ ਬਹੁਤ ਜ਼ਿਆਦਾ ਨੁਕਸਾਨ ਆ ਪੈਸਿਆਂ ਦਾ, ਤੇ vaid ਦਾ ਵੀ ਨਾਂ ਉਹਦੇ ਵਿੱਚ ਬਦਨਾਮ ਹੁੰਦਾ।
ਹੂੰ
ਡਾਕਟਰ ਕੋਈ vaid ਉਦੋਂ ਵੀ ਨਾਂ ਬਦਨਾਮ ਹੁੰਦਾ। ਪਰ ਜ਼ਰੂਰ ਮਹੀਨਾ ਡੇਢ ਮਹੀਨਾ ਹਰ ਇੱਕ ਜਿੱਥੋਂ ਵੀ ਤੁਹਾਡੀ ਮੈਡੀਸਨ ਚੱਲਦੀ ਆ ਉਹਨੂੰ ਜ਼ਰੂਰ ਦਿਓ।
ਹੂੰ, ਠੀਕ ਹੈ,
ਜੇ ਨਹੀਂ ਠੀਕ ਹੁੰਦਾ ਦੱਸੋ ਉਹਨੂੰ, ਤੁਹਾਡਾ ਹੱਲ ਕਰੂਗਾ ਹੋਰ। ਠੀਕ ਆ ਨਾ ਜੀ?
ਠੀਕ ਹੈ,
ਰਿਜ਼ਲਟ ਫੁੱਲ ਮਿਲੂ ਉਦੋਂ ਹੀ ਸਾਨੂੰ ਮਤਲਬ ਸ਼ਰਮਿੰਦਗੀ ਮਿਲਦੀ ਆ ਜਦੋਂ ਮਰੀਜ਼ ਹਫ਼ਤੇ ਬਾਅਦ ਸਾਡੇ ਕੋਲ ਆਉਂਦਾ ਨਹੀਂ, ਹਫ਼ਤੇ ਦਵਾਈ ਲੈ ਗਿਆ, ਉਹ ਕਹਿੰਦਾ ਵੀ ਹਫ਼ਤੇ ਯਾਰ ਥੋੜ੍ਹਾ ਫਰਕ ਪਿਆ ਵਾ।
ਹੂੰ
ਕਿ ਹੁਣ ਵੀ ਕੇਸ ਹੀ ਬਹੁਤ ਜ਼ਿਆਦਾ ਵਿਗੜਿਆ ਹੁੰਦਾ ਵਾ, ਹੱਦੋਂ ਹੀ ਜ਼ਿਆਦਾ ਉਹਨੇ ਮਤਲਬ ਛੇ ਮਹੀਨੇ ਲੱਗੇ, ਸਾਲ ਹੋ ਗਿਆ, ਦੋ ਸਾਲ ਹੋ ਗਏ, ਪੰਜ ਸਾਲ ਹੋ ਗਏ, ਇੰਨਾ ਕੇਸ ਜ਼ਿਆਦਾ ਵੇਰਿਆ, ਉਹ ਦਰਦ ਹਫ਼ਤੇ 'ਚ ਕਵਰ ਨਹੀਂ ਹੁੰਦਾ, ਉਹਨੂੰ ਟਾਈਮ ਥੋੜ੍ਹਾ ਵੱਧ ਲੱਗਦਾ।
ਠੀਕ ਹੈ। ਹਾਂ ਹਾਂ, ਟਾਈਮ ਚਾਹੀਦਾ, ਠੀਕ ਹੈ।
ਉਹ ਟਾਈਮ ਫਿਰ ਕਹਿੰਦਾ ਵੀ ਹੋਇਆ ਨਹੀਂ ਠੀਕ ਆ, ਛੇਤੀ ਕਰਦਾ ਚੇਂਜ ਕਰਨ ਦੀ।
ਹੂੰ
ਜਿੱਥੇ ਜਿੱਥੇ ਤੂੰ ਟਿਕ ਗਈ ਉੱਥੇ ਟਿਕੋ ਕਰਾਂ, ਮਹੀਨਾ ਡੇਢ ਮਹੀਨਾ ਜ਼ਰੂਰ ਦਿਓ, ਤੁਹਾਨੂੰ ਰਿਜ਼ਲਟ ਮਿਲੂਗਾ।
ਠੀਕ ਹੈ। ਅੱਛਾ, ਬਲੋਕਿੰਗ ਦੇ ਕੰਮ ਕਰੋ ਜੀ, ਕਿਉਂਕਿ ਦਰਦ ਤਾਂ ਹੈ, ਫਿਰ ਬਲੋਕਿੰਗ ਹੀ ਇੱਕ ਤਰ੍ਹਾਂ ਦੀ।
ਹਾਂਜੀ, ਬਲੋਕਿੰਗ ਜਿਹੜੀ ਗਠੀਏ ਵਾਲਾ ਉਹ ਚੀਜ਼ ਠੀਕ ਕਰੂ, ਹਾਰਟ ਦੀ ਬਲੋਕੇਜ ਨਹੀਂ ਠੀਕ ਕਰਨੀ ਇਹਨੇ।
ਓਕੇ।
ਹਾਂ, ਹਾਰਟ ਵਾਲੀ ਤੇ ਨਹੀਂ ਇਹਨੇ ਕੰਮ ਕਰਨਾਗਾ।
ਨਹੀਂ, ਸਾਨੂੰ ਕਿਵੇਂ ਪਤਾ ਵੈਦ ਜੀ, ਸਾਨੂੰ ਕਿਵੇਂ ਪਤਾ ਲੱਗੇ ਵੀ ਜਿਹੜਾ ਸਾਡਾ ਇੱਥੇ ਦਰਦ ਹੋ ਰਿਹਾ ਹੈ ਇਹ ਹਾਰਟ ਕਰਕੇ ਹੋ ਰਿਹਾ, ਹਾਰਟ ਦੀ ਬਲੋਕਿੰਗ ਕਰਕੇ ਹੋ ਰਿਹਾ ਹੈ ਜਾਂ ਗੈਸ ਤੇਜ਼ਾਬ ਕਰਕੇ ਹੋ ਰਿਹਾ, ਸਾਨੂੰ ਕਿਵੇਂ ਪਤਾ ਲੱਗੇ ਜੀ?
ਹਾਂਜੀ ਹਾਂਜੀ, ਅਸੀਂ ਉਹ ਮਰੀਜ਼ ਨੂੰ ਦੱਸ ਦਿਆਂਗੇ ਆਈ ਨੂੰ ਜੀ, ਜਦੋਂ ਤੁਹਾਡਾ ਮਰੀਜ਼ ਗੱਲ ਕਰੂਗਾ, ਨਬਜ ਦੇਖਾਂਗੇ, ਸਾਰਾ ਦੱਸ ਦਿਆਂਗੇ ਵੀ ਕਿਸ ਚੀਜ਼ ਦਾ ਵਾ।
ਨਬਜ਼ ਫੜ ਕੇ?
ਹਾਂ, ਨਬਜ ਫੜ ਕੇ ਆਪਾਂ ਦੱਸ ਦਿਆਂਗੇ ਸਾਰਾ।
ਨਹੀਂ, ਕੋਈ ਤੁਸੀਂ ਹੱਥਾਂ 'ਚ ਕੋਈ ਸਕੈਨਰ ਲਾਇਆ?
ਸਕੈਨ ਦੇਖੋ, ਜਦੋਂ ਆਪਾਂ ਕੋਈ ਵੀ ਕੰਮ ਕਰਦਾ ਜਿਹੜਾ ਉਹਨੂੰ ਗਾਂਹ ਦੀ ਨੌਲੇਜ ਵਧੀ ਜਾਂਦੀ, ਜੋ ਉਸਤਾਦਾਂ ਤੁਹਾਨੂੰ ਸਿਖਾਇਆ ਹੁੰਦਾ ਵਾ, ਪਹਿਲਾਂ ਉਸਤਾਦਾਂ ਦੇ ਗਾਂਹ ਉਸਤਾਦਾਂ ਤੋਂ ਗਿਆਨ ਲਈ ਜਾਂਦੇ, ਅਸੀਂ ਉਹਨਾਂ ਤੋਂ ਗਾਂਹ ਗਿਆਨ ਲਿਆ, ਫਿਰ ਸਾਨੂੰ ਪਰਮਾਤਮਾ ਹੋਰ ਜਿਵੇਂ ਆਪਾਂ ਮਰੀਜ਼ ਚੈੱਕ ਕਰਦੇ ਹਾਂ, ਰੋਜ਼ ਆਪਣੀ ਨੌਲੇਜ ਨਵੀਂ ਵੱਧਦੀ ਆ, ਨਵੀਂ ਚੀਜ਼ ਦਾ ਆਪਾਂ ਨੂੰ ਚੰਗੀ ਦਾ ਪਤਾ ਲੱਗਦਾ।
ਅੱਛਾ। ਪਰ ਮੈਂ ਮੈਂ ਤਾਂ ਇੱਥੇ ਦੇਖ ਰਿਹਾ ਸੀ, ਜਿਹੜੀ ਇੱਕ ਦਿਨ ਤੁਹਾਡੇ ਕੋਲ ਬੈਠੇ ਸੀ ਜਦੋਂ ਤੁਸੀਂ ਉਹ ਲੇਡੀਜ਼ ਨੂੰ ਦੇਖ ਕੇ ਦੱਸਤਾ ਵੀ ਤੈਨੂੰ ਆਹ ਪ੍ਰੋਬਲਮ ਹੈ, ਹਜੇ ਤਾਂ ਨਬਜ਼ ਵੀ ਦਿਖਾਈ ਨਹੀਂ ਸੀ ਜੀ ਉਹਨੇ।
ਹਾਂਜੀ ਹਾਂਜੀ, ਉਹ ਫੇਸ ਵੇਖ ਕੇ, ਅੱਖਾਂ ਵੇਖ ਕੇ ਦੱਸ ਦਿੰਦੇ ਹਾਂ ਜੀ।
ਅੱਖਾਂ ਵਿੱਚ ਕਿਵੇਂ ਕਿਹੜੀ ਕਿਹੜੀ ਬਿਮਾਰੀਆਂ ਦਾ ਅੱਖਾਂ ਦੇਖ ਕੇ ਪਤਾ ਲੱਗ ਜਾਂਦਾ ਜੀ?
ਹਾਂ, ਅੱਖਾਂ ਵੇਖ ਕੇ ਵੀ ਦੱਸ ਦਿੰਦੇ ਹਾਂ। ਪਰ ਤਕਰੀਬਨ ਜੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਦਾ ਪਤਾ ਲੱਗ ਜਾਂਦਾ, ਜਿਵੇਂ ਬੱਚੇ ਦੀਆਂ ਰਸੌਲੀਆਂ ਹੁੰਦੀਆਂ ਵਾ, ਕੋਈ ਵੀ ਪੇਟ ਦੀ ਬਿਮਾਰੀ ਦਾ ਅੱਖਾਂ ਤੋਂ ਪਤਾ ਲੱਗ ਜਾਂਦਾ ਵਾ।
ਠੀਕ ਹੈ। ਓਕੇ। ਅੱਛਾ, ਇੱਥੇ ਮਿਲਦੇ ਕਿਵੇਂ ਹੋ ਜੀ ਤੁਸੀਂ?
ਸੁਬਾਹ ਅੱਠ ਵਜੇ ਤੋਂ ਦੋ ਵਜੇ ਤੱਕ ਹੁੰਦੇ ਜੀ, ਤੇ ਬੁੱਧਵਾਰ ਆਪਣਾ ਕਲੀਨਿਕ ਬੰਦ ਹੁੰਦਾ ਵਾ, ਤੇ ਕਾਲ ਕਰਕੇ ਉਹਨਾਂ ਸਕਰੀਨ ਤੇ ਨੰਬਰ ਆਪਣਾ ਚੱਲਦਾ ਵਾ।
ਠੀਕ ਹੈ, ਠੀਕ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਲਾਲ ਹਵੇਲੀ ਵਾਲੇ ਬਾਪੂ vaid, ਜਿਨ੍ਹਾਂ ਨੇ ਅੱਜ ਸਾਨੂੰ ਨੁਸਖਾ ਦਿੱਤਾ ਹੈ ਕੌੜ ਤੁੰਬਿਆਂ ਵਾਲਾ। ਇਹ ਦੇਖੋ ਤੁਸੀਂ, ਇੱਕ ਵਾਰ ਫੇਰ ਤੁਹਾਨੂੰ ਅਸੀਂ ਨਜ਼ਰ ਪਵਾ ਦਿੰਦੇ ਹਾਂ। ਘੜੇ ਦੇ ਵਿੱਚ ਸਮਝ ਲਓ ਵੀ ਇੱਕ ਤਰ੍ਹਾਂ ਦੇ ਦਰਦ ਹੈਗੇ ਨੇ ਜਿਹੜੇ ਉਹ ਬਾਪੂ ਜੀ ਨੇ ਕੌੜ ਤੁੰਬਿਆਂ ਦੇ ਰੂਪ ਦੇ ਵਿੱਚ ਬੰਦ ਕਰਕੇ ਰੱਖ ਦਿੱਤੇ ਨੇ। ਡੇਢ ਮਹੀਨਾ ਦੋ ਮਹੀਨੇ ਤੱਕ ਜਿਹੜਾ ਇਹ ਨੁਸਖਾ ਫਾਰਮੂਲਾ ਇਸੇ ਤਰੀਕੇ ਨਾਲ ਪਿਆ ਰਹੇਗਾ ਤੇ ਉਸ ਤੋਂ ਬਾਅਦ ਫਿਰ ਇਹ ਜਿਹੜੀਆਂ ਗੋਲੀਆਂ ਹੈਗੀਆਂ ਨੇ, ਇਹ ਗੋਲੀਆਂ ਦੇ ਰੂਪ ਦੇ ਵਿੱਚ ਇੱਥੇ ਲੈ ਕੇ ਜਿਹੜਾ ਮਰੀਜ਼ਾਂ ਤੱਕ ਪਹੁੰਚਦਿਆ ਕਰਦੇ ਨੇ ਔਰ ਦਸ ਮਿੰਟ ਦੇ ਵਿੱਚ vaid ਜੀ ਦਾ ਕਹਿਣਾ ਹੈ ਕਿ ਜਿਹੜੀ ਇਹ ਗੋਲੀ ਹੈਗੀ ਹੈ ਉਹ ਰਿਜ਼ਲਟ ਤੁਹਾਨੂੰ ਦੇ ਸਕਦੀ ਹੈ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਅੱਛਾ vaid ਜੀ, ਇੱਕ ਹੋਰ ਬੜਾ ਸਵਾਲ ਜੀ, ਜਿਹੜਾ ਬੰਦਾ ਤੰਦਰੁਸਤ ਹੈਗਾ ਉਹ ਕਹਿੰਦਾ ਯਾਰ ਮੈਨੂੰ ਕਦੇ ਕਦੇ ਤੇਜ਼ਾਬ ਬਣਦਾ, ਕਦੇ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲਣ ਵਾਲਾ ਜੀ ਦੀਵਾਲੀ ਤੋਂ ਬਾਅਦ ਹੁਣ, ਤੇ ਉਹ ਸਾਰੇ ਸ਼ਗਨ ਵਾਲੇ ਪੈਸੇ ਇਕੱਠੇ ਕਰਨ ਲੱਗੇ ਹੁੰਦੇ।
ਹਾਂਜੀ ਹਾਂਜੀ, ਬਸ ਉਹਨੂੰ ਆ ਮੂੰਹ ਤੇ ਜੀਭ ਤੇ ਰੱਖੋ ਜੀ, ਐਂ
ਅੱਛਾ ਜੀ,
ਐਂ ਬਸ ਚੂਸ ਲਓ ਉਹਨੂੰ,
ਆ ਇਹਨੂੰ ਸਵਸਥ ਬੰਦਾ ਖਾ ਸਕਦਾ, ਸਿਹਤਮੰਦ, ਉਹਨੂੰ ਕੀ ਫਾਇਦੇ ਹੋਣਗੇ ਜੇ ਸਿਹਤਮੰਦ?
ਜਿਹੜਾ ਮਰਜੀ ਜਿਹੜਾ ਮਰਜੀ ਸਾਰੇ ਫਾਇਦੇ ਨੂੰ, ਖਾਧਾ ਪੀਤਾ ਹਜਮ ਹੋਊਗਾ, ਪਾਚਨ ਕਿਰਿਆ ਸਹੀ ਕਰੂਗੀ ਇਹ, ਗੈਸ ਤੇਜ਼ਾਬ ਨਹੀਂ ਬਣਨ ਦੇਊਗੀ, ਸਾਰੇ ਕੰਮ ਕਰੂ ਜੀ।
ਠੀਕ ਹੈ। ਹੂੰ ਹੂੰ ਇਹ ਸਵਾਦ ਵੀ ਬੜੀ ਹੈ ਜੀ।
ਹਾਂ, ਸਵਾਦ ਬਹੁਤ ਹੈ ਜੀ।
ਮੈਨੂੰ ਤਾਂ ਲੱਗਿਆ ਕਿਤੇ ਕੌੜੀ ਹੋਊਗੀ।
ਨਹੀਂ ਨਹੀਂ, ਕੌੜੀ ਨਹੀਂ। ਆਹ ਜੜੀ ਬੂਟੀਆਂ ਸਵਾਦ ਆਪਦਾ ਦੇਣਾ ਵਿੱਚੋਂ, ਪਰ ਟੇਸਟ ਬਹੁਤ ਵਧੀਆ ਦਾ।
ਹੂੰ ਹੂੰ ਬੜਾ ਡਿਫਰੈਂਟ ਜਿਹਾ ਟੇਸਟ ਹੈਗਾ ਔਰ ਚੂਸਣ ਤੇ ਪਤਾ ਲੱਗਦਾ ਹੈ ਕਿ ਤੁਹਾਡੀ ਚੀਜ਼ ਕੋਈ ਅੰਦਰ ਤੁਸੀਂ ਜੀਭ ਦੇ ਉੱਤੇ ਰੱਖੀ ਹੈ। ਬੜਾ ਅਲੱਗ ਤਰ੍ਹਾਂ ਦਾ ਟੇਸਟ ਹੈਗਾ, ਸਵਾਦਿਸ਼ਟ ਟੇਸਟ ਹੈ। ਇਹਨਾਂ ਤਾਂ ਜੀ ਉਹ ਉਹ ਨਦੀਆਂ ਚਲਾਤੇ ਜੀ, ਨਹਿਰਾਂ ਚਲਾਤੀਆਂ, ਅੰਦਰੋਂ ਉਹਦੀਆਂ ਲੱਭਦੀਆਂ ਜੀ।
ਹਾਂਜੀ, ਜਿਹੜੇ ਬੈਬਾਦੀ ਸਭ ਕੁਝ ਨੇ ਚੱਕ ਦੇਣਾ ਜੀ ਇਹਨੇ। ਜਿਹੜਾ ਮੂੰਹ 'ਚ ਪਾਣੀ ਆਉਂਦਾ ਉਹ ਵੀ ਸਭ ਇਹਨੇ ਕਰ ਦੇਣਾ ਗਾਇਬ ਜੀ ਸਾਰਾ।
ਉਹ ਜਿਹੜਾ ਰਾਤ ਨੂੰ ਸੁੱਤੇ ਪਏ ਦੇ ਇੱਕ ਪਾਸੇ ਨਿਕਲੀਆਂ ਸਰਾਣਾ ਸਾਰੀ ਭਰ ਜਾਂਦਾ।
ਹਾਂਜੀ ਹਾਂਜੀ, ਉਹ ਵੀ ਕਰੂ, ਅੱਖਾਂ 'ਚੋਂ ਪਾਣੀ ਨਿਕਲਦਾ ਉਹਨੂੰ ਵੀ ਠੀਕ ਕਰੂ। ਕਈਆਂ ਦੇ ਅੱਖਾਂ 'ਚੋਂ ਬਹੁਤ ਪਾਣੀ ਨਿਕਲਦਾ ਰਹਿੰਦਾ, ਉਹ ਵੀ ਠੀਕ ਕਰੂਗੀ ਜੀ ਇਹ।
ਹਾਂਜੀ, ਅੱਛਾ, ਕਿਆ ਬਾਤ ਹੈ। ਸੋ ਤੁਸੀਂ ਦੇਖੋ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਕਈ ਵਾਰ ਗੱਲਬਾਤ ਲੰਬੀ ਹੋ ਜਾਂਦੀ ਹੈ ਕਿਉਂਕਿ ਬਾਪੂ ਜੀ ਕੋਲ ਜਾਣਕਾਰੀ ਦਾ ਭੰਡਾਰ ਹੀ ਇੰਨਾ ਜ਼ਿਆਦਾ ਹੈ, ਹਰ ਚੀਜ਼ ਦਾ ਹੱਲ ਇਹਨਾਂ ਕੋਲ ਹੈਗਾ, ਮਸਲੇ ਦਾ ਹਰ ਮਸਲੇ ਦਾ ਇਹਨਾਂ ਕੋਲ ਹੱਲ ਹੈਗਾ। ਤੇ ਤੁਸੀਂ ਮੈਨੂੰ ਲੱਗਦਾ ਕਿ ਜੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਹੈ ਜਿਹੜਾ ਆ ਰਿਹਾ ਹੈ, ਤਾਂ ਅਸੀਂ ਨੰਬਰ ਦੇ ਦਿੱਤਾ ਲਾਲ ਹਵੇਲੀ ਵਾਲੇ ਬਾਪੂ vaid ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਤੁਸੀਂ ਦੂਰ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਸਾਨੂੰ ਇਸ ਗੋਲੀ ਦਾ ਜਿਹੜਾ ਮਜ਼ਾ ਹੈਗਾ, ਆਨੰਦ ਹੈਗਾ, ਉਹ ਲੈਣ ਦਿਓ। ਧੰਨਵਾਦ।